A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਭਗਵਾਨ ਸ਼੍ਰੀ parshuramjayanti ਜੋ ਪੂਰੀ ਦੁਨੀਆ ਦੇ ਵਿੱਚ ਮਨਾਈ ਜਾ ਰਹੀ ਹੈ, ਸੋ ਅੱਜ ਕੁਰਾਲੀ ਸਿੰਘਪੁਰਾ ਰੋਡ ਤੇ ਜੋ ਪਰਸ਼ੂਰਾਮ ਮੰਦਿਰ ਹੈ, ਇੱਥੇ ਵੀ parshuramjayanti ਬੜੀ ਸ਼ਰਧਾ ਭਾਵਨਾ ਅਤੇ ਧੂਮ-ਧਾਮ ਦੇ ਨਾਲ ਮਨਾਈ ਗਈ ਹੈ। ਸੋ ਇੱਥੇ ਰਾਜਨੀਤਿਕ, ਧਾਰਮਿਕ ਸਾਰੀਆਂ ਸ਼ਖਸੀਅਤਾਂ ਨੇ ਇੱਥੇ ਜੋ ਪਹੁੰਚੀਆਂ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਅਤੇ ਜੋ ਅੰਦਰ ਕੀਰਤਨ ਚੱਲ ਰਹੇ ਨੇ, ਭੰਡਾਰੇ ਚੱਲ ਰਹੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
Parshuram ji की जयंती पर उपस्थित समस्त ब्राह्मण सभा के मेंबर साहबान, समस्त ब्राह्मण सभा के समाजिक लोग, समस्त शहर के सभी धर्मों से संबंधित लोग, समस्त शहरवासी।
कण कण में जहाँ बहती प्रेम की धारा, कट जाए तेरी सारी बाधा, जप ले राधा राधा। ओ कट जाए तेरी सारी बाधा, जप ले राधा राधा। बिन राधा के मुरली न बाजे, रास न करत बिहारी। राधा रमण की भी धड़कन है, श्री जी श्यामा प्यारी। बिन राधा के मुरली न बाजे, रास न करत बिहारी। राधा रमण की भी धड़कन है, श्री जी श्यामा प्यारी। हम भी तेरी शरण में आए, हर लो हमारी बाधा। कट जाए तेरी सारी बाधा, जप ले राधा राधा। ओ कट जाए तेरी।
ਸਾਰੀ ਬਾਧਾ ਜਪ ਲੈ ਰਾਜਾ। ਪੁੰਨ ਥੋੜੇ ਨੇ ਹੋ ਹੋ ਪੁੰਨ ਥੋੜੇ ਨੇ ਤੇ ਪਾਪ ਨੇ ਬਥੇਰੇ, ਸਵਾਮੀ ਜੀ ਮੇਰੀ ਲਾਜ ਰੱਖ ਲਈ। ਪੁੰਨ ਥੋੜੇ ਨੇ ਤੇ ਪਾਪ ਨੇ ਬਥੇਰੇ, ਸਵਾਮੀ ਜੀ ਮੇਰੀ ਲਾਜ ਰੱਖ ਲਈ। ਖਾਤੇ ਕਰਮਾਂ ਦੇ ਮੇਰੇ ਤੂੰ ਫਰੋਲੀ ਨਾ, ਖਾਤੇ ਕਰਮਾਂ ਦੇ ਮੇਰੇ ਤੂੰ ਫਰੋਲੀ ਨਾ। ਜੇ ਤੂੰ ਫਰੋਲੇਂਗਾ ਤੇ ਮੂੰਹੋਂ ਕੁਝ ਬੋਲੀ ਨਾ, ਜੇ ਤੂੰ ਫਰੋਲੇਂਗਾ ਤੇ ਮੂੰਹੋਂ ਕੁਝ ਬੋਲੀ ਨਾ। ਉਹ ਮੈਂ ਤਾਂ ਜਾਣਦਾ ਹਾਂ, ਓ ਮੈਂ ਤਾਂ ਜਾਣਦਾ ਜੋ ਕੀਤੇ ਕੰਮ ਜਿਹੜੇ, ਸਵਾਮੀ ਜੀ ਮੇਰੀ ਲਾਜ ਰੱਖ ਲਈ। ਛੱਡ ਦੁਨੀਆ ਮੈਂ ਆਇਆ ਦਰ ਤੇਰੇ, ਸਵਾਮੀ ਜੀ ਮੇਰੀ ਲਾਜ ਰੱਖ ਲਈ। ਛੱਡ ਦੁਨੀਆ ਮੈਂ ਆਇਆ ਦਰ ਤੇਰੇ, ਸਵਾਮੀ ਜੀ ਮੇਰੀ ਲਾਜ ਰੱਖ ਲਈ। ਜਾਏਗਾ ਆ ਜਾਏਗਾ,
ਉਹ ਮੇਰਾ ਜਨਮ ਸਫਲ ਹੋ ਜਾਏਗਾ, ਹੋ ਜਾਏਗਾ।
ਤਨ ਝੂਮੇਗਾ ਮਨ ਗੀਤ ਗਾਏਗਾ, ਆ ਗਾਏਗਾ।
ਤਨ ਝੂਲੇਗਾ ਮਨ ਗੀਤ ਗਾਏਗਾ, ਹੋ ਗਾਏਗਾ।
ਸੰਗ ਸੀਤਾ ਜੀ ਕੋ ਪ੍ਰਭੂ ਸ਼੍ਰੀ ਰਾਮ ਲਾਏਗੇ, ਰਾਮ ਆਉਣਗੇ।
ਉਹ ਮੇਰੀ ਝੌਂਪੜੀ ਦੇ ਭਾਗ ਅੱਜ ਜਾਗ ਜਾਣਗੇ, ਰਾਮ ਆਏਂਗੇ।
ਉਹ ਮੇਰੀ ਝੌਂਪੜੀ ਦੇ ਭਾਗ
ਅੱਜ ਜਾਗ ਜਾਣਗੇ, ਰਾਮ ਆਏਂਗੇ।
ਓ ਰਾਮ ਆਏਗੇ, ਰਾਮ ਆਏਗੇ,
ਓ ਰਾਮ ਆਏਂਗੇ, ਰਾਮ ਆਏਂਗੇ।
ਮੇਰੀ ਝੌਂਪੜੀ ਦੇ ਭਾਗ ਅੱਜ ਜਾਗ ਜਾਣਗੇ, ਰਾਮ ਆਏਗੇ।
ਮੇਰੀ ਝੌਂਪੜੀ ਦੇ ਭਾਗ ਅੱਜ ਖੁੱਲ ਜਾਣਗੇ,
ਰਾਮ ਆਏਗੇ। ਉਹ ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਏਂਗੇ।
ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਵੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਜੀ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਵੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਜੀ ਬੇੜਾ ਪਾਰ ਲਾਉਣਗੇ।
ਮੈਨੂੰ ਹੋਰ ਨਾ ਕਿਸੇ ਦੀਆਂ ਲੋੜਾਂ,
ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ।
ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ।
ਸਮਝ ਨਾ ਆਵੇ ਮੈਨੂੰ ਇਸ ਝੂਠੇ ਜਗ ਦੀ।
ਆਵੇ ਮੈਨੂੰ ਇਸ ਜਗ ਦੀ।
ਸਮਝ ਨਾ ਆਵੇ ਮੈਨੂੰ ਇਸ ਝੂਠੇ ਜਗ ਦੀ।
ਸਮਝ ਨਾ ਆਵੇ ਮੈਨੂੰ ਇਸ ਝੂਠੇ ਜਗ ਦੀ।
ਮੈਂ ਤਾਂ ਰਾਮ ਜੀ ਨੂੰ ਮੁਖੜਾ ਸੁਣਾਉਣਾ,
ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਵੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਜੀ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਵੇ ਬੇੜਾ ਪਾਰ ਲਾਉਣਗੇ।
ਪਾਰ ਲਾਉਣਗੇ ਜੀ ਬੇੜਾ ਪਾਰ ਲਾਉਣਗੇ।
ਮੈਨੂੰ ਹੋਰ ਨਾ ਕਿਸੇ ਦੀਆਂ ਲੋੜਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਲੱਖਾਂ ਦਰ ਦੇਖੇ ਤੇਰੇ ਦਰ ਜਿਹਾ ਹੋਰ ਨਾ।
ਲੱਖਾਂ ਦਰ ਦੇਖੇ ਤੇਰੇ ਦਰ ਜਿਹਾ ਹੋਰ ਨਾ।
ਦਰ ਤੇਰੇ ਉੱਤੇ ਆ ਕੇ ਕਦੇ ਕੋਈ ਥੋੜ ਨਾ।
ਦਰ ਤੇਰੇ ਉੱਤੇ ਆ ਕੇ ਆਵੇ ਕੋਈ ਥੋੜ ਨਾ।
ਦਰ ਤੇਰੇ ਉੱਤੇ ਆ ਕੇ ਕਦੇ ਕੋਈ ਥੋੜ ਨਾ।
ਦਰ ਤੇਰੇ ਉੱਤੇ ਆ ਕੇ ਕਦੇ ਕੋਈ ਥੋੜ ਨਾ।
ਉਹ ਮੈਂ ਤਾਂ ਚਰਨਾਂ ਤੇ ਸੀਸ ਝੁਕਾਉਣਾ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ
ਟਿੰਕੂ ਪ੍ਰਧਾਨ ਜੀ, ਅੱਜ ਸ਼੍ਰੀ ਪਰਸ਼ੂਰਾਮ ਜਯੰਤੀ ਪੂਰੇ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਆ, ਸੋ ਕੁਰਾਲੀ ਸ਼ਹਿਰ ਦੇ ਵਿੱਚ ਵੀ ਅੱਜ ਇਹ ਜੋ ਜਯੰਤੀ ਮਨਾਈ ਜਾ ਰਹੀ ਹੈ, ਤੁਸੀਂ ਵੀ ਸ਼ਿਰਕਤ ਕੀਤੀ ਹੈ।
ਸਤਿਗੁਰ ਸਵਾਮੀ ਜੀ ਮਹਾਰਾਜ
ਸਭ ਨਾਲੋਂ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਸਾਰੇ ਹਿੰਦੁਸਤਾਨੀਆਂ ਨੂੰ ਪਿਆਰ ਭਰਿਆ ਰਾਮ ਰਾਮ ਵੀ ਕਹਿਣਾ ਤੇ ਮਹਾਰਾਜ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ।
सभी बोलेंगे, जो नहीं बोल सकते
ਜੀ।
ਪਰਸ਼ੂਰਾਮ ਜੀ ਜਿਨ੍ਹਾਂ ਦਾ ਕਲਯੁਗ ਵਿੱਚ ਵੀ ਪਹਿਰਾ, ਇਹ ਵਿਸ਼ਨੂੰ ਭਗਵਾਨ ਦੇ ਛੇਵੇਂ ਰੂਪ ਨੇ। ਸੋ ਇਹਨਾਂ ਨੇ ਖਾਟੀ ਸਾਡੇ ਪੰਜਾਬ ਦੇ ਵਿੱਚ ਫਗਵਾੜੇ ਦੇ ਕੋਲ ਖਾਟੀ ਤਪੱਸਿਆ ਕੀਤੀ ਹੈ। ਉੱਥੇ ਅੱਜ ਵੀ ਇਹਨਾਂ ਦੀ ਰਾਤ ਦੇ ਟਾਈਮ ਆਵਾਜ਼ ਸੁਣਾਈ ਦਿੰਦੀ ਹੈ। ਬਹੁਤ ਬੜਾ ਮੰਦਿਰ ਬਣਿਆ ਹੋਇਆ ਉੱਥੇ। ਜਦੋਂ ਸਾਡੀ ਕਾਂਗਰਸ ਸਰਕਾਰ ਸੀ, ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਸੀ, ਉਸ ਵਕਤ ਸੀ ਐਮ ਚੰਨੀ ਜੀ ਸੇ, ਉਹਨਾਂ ਨੂੰ ਨਾਲ ਲਿਜਾ ਕੇ ਉੱਥੇ ਦਸ ਕਰੋੜ ਰੁਪਈਆ ਉਹਨਾਂ ਨੇ ਉੱਥੇ ਦਿੱਤਾ ਸੀ ਉਹਦੀ ਸ਼ੋਭਾ, ਮੰਦਿਰ ਦੀ ਸ਼ੋਭਾ ਬਣਾਉਣ ਦੇ ਵਾਸਤੇ। ਸੋ ਲੱਗ ਰਿਹਾ ਉਹ ਵੀ ਇਹ ਭਗਵਾਨ ਰੂਪ ਹੈ, ਸਦਾ ਉਹਨਾਂ ਦੇ ਚਰਨਾਂ 'ਚ ਰਹਿਣਾ, ਸਾਨੂੰ ਉਹਨਾਂ ਦੀ ਸੇਧ ਲੈ ਕੇ ਤੁਰਨਾ ਚਾਹੀਦਾ। ਇਹੀ ਕੁਛ ਮੈਂ ਕਹਿਣਾ। ਤੇ ਸਾਨੂੰ ਆਪਦੇ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ, ਨਸ਼ਿਆਂ ਤੋਂ, ਮਾੜੀਆਂ ਆਦਤਾਂ ਤੋਂ ਛੱਡ ਕੇ ਖੇਡਾਂ ਮਹਾਰਾਜ ਦੇ ਚਰਨਾਂ 'ਚ ਲੱਗਣਾ ਚਾਹੀਦਾ।
ਸੋ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਜਾਂਦਾ, ਨਵੀਂ ਪੀੜ੍ਹੀ ਦੇ ਕਾਫੀ ਨੌਜਵਾਨ ਨੇ ਜਿਹੜੇ ਮੰਦਰਾਂ ਦੇ ਵਿੱਚ ਆਉਂਦੇ ਨੇ ਤੇ ਸੇਵਾ ਕਰਦੇ ਨੇ।
ਇਹ ਉਹਨਾਂ ਦੇ ਮਾਂ-ਬਾਪ ਦੀ ਦੇਣ ਹੈ, ਉਹਨਾਂ ਦੀ ਚੰਗੀ ਸਿੱਖਿਆ ਦੀ ਦੇਣ ਹੈ। ਚਾਹੇ ਮੰਦਰ ਕਰਨ, ਚਾਹੇ ਗੁਰਦੁਆਰੇ ਕਰਨ, ਚਾਹੇ ਮਸਜਿਦ ਕਰਨ, ਜਿਹੜਾ ਨੌਜਵਾਨ ਪੀੜ੍ਹੀ ਹੈ ਜੇ ਚਰਨਾਂ 'ਚ ਲੱਗੂ, ਮੰਦਰ, ਗੁਰਦੁਆਰੇ, ਮਸਜਿਦ ਕਿਤੇ ਵੀ ਲੱਗਣ ਧਾਰਮਿਕ, ਤਾਂ ਉਹਨਾਂ ਦੇ ਵਿਚਾਰ ਚੰਗੇ ਹੋਣਗੇ, ਉਹਨਾਂ ਦੇ ਭੇਦ ਭਾਵ ਚੰਗਾ ਹੋਊਗਾ, ਪਰਮਾਤਮਾ ਦਾ ਆਸ਼ੀਰਵਾਦ ਬਣਿਆ ਰਹੇ, ਮੈਂ ਤਾਂ ਇਹੀ ਕਹਾਂਗਾ, ਤੇ ਮੁਲਕ ਤਰੱਕੀ ਕਰੂਗਾ। ਉਹਨਾਂ ਦੇ ਪੇਰੈਂਟਸ, ਮਾਂ-ਬਾਪ ਵੀ ਜਿਹੜੇ ਖੁਸ਼ ਰਹਿਣਗੇ, ਉਹਨਾਂ ਦੀ ਵੀ ਜ਼ਿੰਦਗੀ ਵਧੀਆ ਰਹੇਗੀ। ਜਦੋਂ ਬੱਚੇ ਲਾਇਕ ਹੁੰਦੇ ਆ ਤਾਂ ਮਾਂ-ਬਾਪ ਦੀ ਵੀ ਇੱਜ਼ਤ ਬਣਦੀ ਹੈ। ਸੋ ਮੈਂ ਇਹੀ ਕਹਿਣਾ, ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਪਰਮਾਤਮਾ ਹਿੰਮਤ ਬਖਸ਼ੇ ਉਹ ਬੱਚਿਆਂ ਨੂੰ ਵੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ, ਜਿਨ੍ਹਾਂ ਨੇ ਕਰਤਾ ਕਰ ਰਹੇ ਨੇ, ਉਹ ਪਰਿਵਾਰਾਂ ਨੂੰ ਵੀ ਪਿਆਰ ਆਸ਼ੀਰਵਾਦ ਦੇ ਕੇ ਰੱਖਣ ਵੀ ਬੱਚੇ ਹੋਰ ਅੱਗੇ ਵਧਣ, ਤਰੱਕੀਆਂ ਕਰਨ।
ਰੂੜਾ ਜੀ, parshuram jayanti ਹੈ ਅੱਜ ਪੂਰੇ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਹੈ। ਕੁਰਾਲੀ ਵੀ ਸਿੰਘਪੁਰਾ ਰੋਡ ਤੇ ਜੋ ਪਰਸ਼ੂਰਾਮ ਮੰਦਿਰ ਹੈ, ਇੱਥੇ ਵੀ ਮਨਾਈ ਜਾ ਰਹੀ ਹੈ। ਸੋ ਤੁਹਾਡੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਇੱਥੇ ਸ਼ਿਰਕਤ ਕੀਤੀ ਗਈ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇਸ ਜਯੰਤੀ ਬਾਰੇ?
ਸ਼੍ਰੀ ਪਰਸ਼ੂਰਾਮ ਜੀ ਮਹਾਰਾਜ
ਅੱਜ ਅਕਸ਼ੈ ਤ੍ਰਿਤੀਆ ਦਾ ਦਿਨ ਹੈ ਔਰ ਜਿਹੜਾ ਕਿ ਬਹੁਤ ਹੀ ਸਿੱਧ ਦਿਨ ਮੰਨਿਆ ਜਾਂਦਾ। ਅੱਜ ਦੇ ਦਿਨ ਸਿੱਧ ਮਹੂਰਤ ਵੀ ਮੰਨਿਆ ਜਾਂਦਾ ਕਿ ਕੋਈ ਵੀ ਕੰਮ ਤੁਸੀਂ ਕਰਨਾ ਹੋਵੇ, ਅੱਜ ਅਣਪੁੱਛ ਮਹੂਰਤ ਵੀ ਇਹਨੂੰ ਕਹਿੰਦੇ ਆ। ਔਰ ਲਕਸ਼ਮੀ ਜੀ ਦਾ ਅੱਜ ਜਿਹੜਾ ਵੀ ਅੱਜ ਪੂਜਾ ਕਰਦਾ, ਲਕਸ਼ਮੀ ਜੀ ਦੀ ਬੜੀ ਕਿਰਪਾ ਉਹਦੇ ਤੇ ਰਹਿੰਦੀ ਹੈ। ਤੇ ਅੱਜ ਦੇ ਦਿਨ ਹੀ ਦੋ ਯੁੱਗਾਂ ਦਾ ਜਿਹੜਾ ਨਿਰਮਾਣ ਹੋਇਆ ਸੀ ਤੇ ਅੱਜ ਦਾ ਦਿਨ ਤਾਂ ਜਿਹੜਾ ਉਸੇ ਦਿਨ ਪਰਸ਼ੂਰਾਮ ਮਹਾਰਾਜ ਜੀ ਦਾ, ਜਿਹੜਾ ਵਿਸ਼ਨੂੰ ਜੀ ਦੇ ਅਵਤਾਰ ਆ, ਉਹਨਾਂ ਦਾ ਜਨਮ ਦਿਨ ਵੀ ਮਨਾਇਆ ਜਾਂਦਾ। ਤੇ ਪਰਸ਼ੂਰਾਮ ਜੀ ਜਮਦਗਨੀ ਦੇ ਪੁੱਤਰ ਸੀਗੇ ਤੇ ਰੇਣੁਕਾ ਮਾਤਾ ਦੇ ਉਹ ਬੇਟੇ ਹੈ। ਉਹਨਾਂ ਦੀ ਮਾਤਾ ਰੇਣੁਕਾ ਤੇ ਉਹਨਾਂ ਦੇ ਪਿਤਾ ਦਾ ਜਮਦਗਨੀ ਹੈ। ਇਹ ਚਾਰ ਭਾਈ ਸੀਗੇ ਪਰਸ਼ੂਰਾਮ ਜੀ, ਸਭ ਤੋਂ ਛੋਟੇ ਤੇ ਪਰਸ਼ੂਰਾਮ ਜੀ, ਪਰ ਇਹ ਸ਼ਿਵ ਦੇ ਐਡੇ ਪਰਮ ਭਗਤ ਤੇ ਕਿ ਸ਼ਿਵ ਭਗਵਾਨ ਇਹਨਾਂ ਨੂੰ ਇਹਨਾਂ ਨੇ ਧਨੁਸ਼ ਬਾਣ ਵੀ ਆਪਣਾ ਦਿੱਤਾ ਸੀਗਾ। ਤੇ ਜਿਹੜਾ ਸ਼੍ਰੀ ਰਾਮਚੰਦਰ ਜੀ ਨੇ ਬਨਵਾਸ ਦੇ ਟਾਈਮ ਜਦੋਂ ਸੀਤਾ ਸਵੰਬਰ ਦੇ ਸਮੇਂ ਉਹਨੂੰ ਤੋੜ ਕੇ ਜਿਹੜਾ ਸੀਤਾ ਜੀ ਨਾਲ ਵਿਆਹ ਵੀ ਹੋਇਆ, ਤੇ ਪਰਸ਼ੂਰਾਮ ਜੀ ਨੂੰ ਸ਼ਿਵ ਜੀ ਦੇ ਬਹੁਤ ਵੱਡੇ ਭਗਤ ਮੰਨਿਆ ਗਿਆ। ਤੇ ਪ੍ਰਿਥਵੀ ਦੇ ਉੱਪਰ ਪਰਸ਼ੂਰਾਮ ਜੀ ਇੱਕ ਮਹਾਨ ਜਿਹੜੀ ਜਿਹੜਾ ਉਪਲਬਧੀ ਉਹਨਾਂ ਨੇ ਹਾਸਲ ਕਰੀ ਤੇ ਉਪਾਧੀ ਹਾਸਲ ਕਰੀ। ਉਹਨਾਂ ਨੇ ਇੱਕ ਚੀਜ਼ ਦਿਖਾਈ ਕਿ ਆਪਣੇ ਪਿਤਾ ਦਾ ਜਿਹੜਾ ਕਹਿਣਾ ਉਹ ਉਹਨਾਂ ਨੇ ਟਾਲਿਆ ਨਹੀਂ, ਮੰਨਿਆ। ਦੁਨੀਆ ਨੂੰ ਦਿਖਾਇਆ ਤਾਂ ਕਿ ਮਾਤਾ ਨੂੰ ਚਾਹੇ ਪਿਆਰ ਕਿੰਨਾ ਵੀ ਹੋਵੇ, ਪਰ ਕਿਸ ਕਿਤੇ ਕਿਤੇ ਧਰਮ ਦੀ ਇਹੋ ਜਿਹਾ ਸਾਹਮਣਾ ਕਰਨਾ ਪੈ ਸਕਦਾ ਜਿੱਥੇ ਪਿਤਾ ਦਾ ਜਿਹੜਾ ਕਹਿਣਾ ਵੀ ਸਰਬੋਪਰੀ ਹੋ ਸਕਦਾ। ਇਸ ਕਰਕੇ ਅੱਜ ਦਾ ਜਿਹੜਾ ਦਿਨ ਹੈ, ਅੱਜ ਇਹਨੂੰ ਬਹੁਤ ਹਰਸ਼ੋਲਾਸ ਨਾਲ ਮਨਾਇਆ ਜਾਣਾ ਚਾਹੀਦਾ ਔਰ ਲੋਕਾਂ ਨੂੰ ਇਸ ਦਿਨ ਦਾ ਸਭ ਤੋਂ ਵੱਧ ਲਾਭ ਲੈਣਾ ਚਾਹੀਦਾ, ਕਿਉਂਕਿ ਅੱਜ ਬੜਾ ਸਿੱਧ ਦਿਨ ਹੈ। ਅੱਜ ਦੀ ਕੀਤੀ ਹੋਈ ਪੂਜਾ ਪਾਠ, ਅੱਜ ਦਾ ਕੀਤਾ ਹੋਇਆ ਕੋਈ ਵੀ ਦਾਨ ਪੁੰਨ, ਇਹ ਅੱਜ ਦੇ ਦਿਨ ਕੋਈ ਸੋਨਾ ਜਾਂ ਕੋਈ ਹੋਰ ਚੀਜ਼ਾਂ ਖਰੀਦੀਆਂ ਹੋਈਆਂ, ਬਹੁਤ ਵੱਡਾ ਪੁੰਨ ਹਾਸਲ ਹੁੰਦਾ ਤੇ ਘਰ ਦੇ ਵਿੱਚ ਬਰਕਤ ਹਾਸਲ ਕਰਦਾ।
ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, parshuram jayanti ਦੇ ਵਿੱਚ ਤੁਸੀਂ ਵੀ ਅੱਜ ਇੱਥੇ ਮਤਲਬ ਕਿ ਨਤਮਸਤਕ ਹੋਣ ਦੇ ਲਈ ਆਏ ਹੋ, ਕੀ ਕਹਿਣਾ?
ਦੇਖੋ ਜੀ, ਅੱਜ ਦਾ ਬੜਾ ਹੀ ਪਵਿੱਤਰ ਦਿਹਾੜਾ ਹੈ, ਪਰਸ਼ੂਰਾਮ ਜੀ ਦੀ ਜਯੰਤੀ ਹੈ ਤੇ ਪਰਸ਼ੂਰਾਮ ਜੀ ਭਗਵਾਨ ਸ਼ਿਵ ਦੇ ਬੜੇ ਹੀ ਵੱਡੇ ਭਗਤ ਸੀ। ਤੇ ਜਿਹੜੀ ਅੱਜ ਕਲਯੁੱਗ ਦੇ ਵਿੱਚ ਜਿਹੜੀ ਕਾਵੜ ਯਾਤਰਾ ਚੱਲ ਰਹੀ ਹੈ, ਉਹ ਵੀ ਪਰਸ਼ੂਰਾਮ ਜੀ ਦੀ ਕਿਰਪਾ ਨਾਲ ਚੱਲ ਰਹੀ ਹੈ, ਉਹਨਾਂ ਨੇ ਚਲਾਈ ਸੀ ਇਹ, ਤੇ ਇਹ ਲੱਖਾਂ ਸ਼ਰਧਾਲੂ ਉਹਦੇ ਲਾਭ ਲੈ ਰਹੇ ਨੇ। ਤੋ ਮੈਂ ਅਰਦਾਸ ਕਰਾਂਗਾ ਅੱਜ ਦੇ ਦਿਨ ਦੇ ਉੱਪਰ ਕਿ ਪਰਸ਼ੂਰਾਮ ਜੀ ਸਾਡੇ ਇਲਾਕੇ ਤੇ ਹਮੇਸ਼ਾ ਹੀ ਉਹ ਮਿਹਰ ਭਰੇ ਹੱਥ ਰੱਖਣ।
ਜੈ ਸ਼੍ਰੀ ਪਰਸ਼ੂਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਪਰਸ਼ੂਰਾਮ ਜੀ।
ਬਹਾਦਰ ਸਿੰਘ ਓਕੇ ਜੀ, ਸੋ parshuram jayanti ਜੋ ਮਨਾਈ ਜਾ ਰਹੀ ਹੈ ਪੂਰੇ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਹੈ। ਹਰ ਸਾਲ ਆਪਾਂ ਸਿੰਘਪੁਰਾ ਰੋਡ ਤੇ ਪਰਸ਼ੂਰਾਮ ਮੰਦਿਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਇੱਥੇ ਵੀ ਮਨਾਉਂਦੇ ਹੋ ਤੇ ਅੱਜ ਤੁਸੀਂ ਵੀ ਇੱਥੇ ਨਤਮਸਤਕ ਹੋਣ ਦੇ ਲਈ ਆਏ ਹੋ, ਕੀ ਕਹਿਣਾ ਪਰਸ਼ੂਰਾਮ ਜੀ ਦੇ ਬਾਰੇ?
ਪਹਿਲਾਂ ਤਾਂ ਜੀ ਮੈਂ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਮਹਾਰਾਜ ਜੀ ਦੀ ਜਯੰਤੀ ਉੱਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਔਰ ਬਹੁਤ ਹੀ ਕਰਮਾਂ ਵਾਲੇ ਆ ਜੀ ਸਾਡਾ ਪੂਰਾ ਭਾਰਤ ਦੇਸ਼, ਜਿਸ ਦੇ ਵਿੱਚ ਸਾਡੇ ਪ੍ਰਭੂ ਸ਼੍ਰੀ ਰਾਮ ਸ਼ਿਵ ਸ਼ੰਕਰ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਰਿਸ਼ੀਆਂ ਮੁਨੀਆਂ ਨੇ ਜਿਹੜਾ ਸਾਨੂੰ ਬਹੁਤ ਬੜੇ ਬਹੁਤ ਵੱਡਾ ਸੰਸਕਾਰ ਦਿੱਤਾ ਔਰ ਉਹਨਾਂ ਦੀ ਕਿਰਪਾ ਨਾਲ ਇਹ ਅੱਜ ਸ੍ਰਿਸ਼ਟੀ ਚੱਲ ਰਹੀ ਆ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਭਗਵਾਨ ਸ੍ਰੀ ਪਰਸ਼ੂਰਾਮ ਜੀ ਦਾ ਇਹ ਮੰਦਿਰ, ਜਿੱਥੇ ਹਜ਼ਾਰਾਂ ਪ੍ਰਾਣੀ ਰੋਜ਼ ਨਤਮਸਤਕ ਹੁੰਦੇ ਆ ਔਰ ਪ੍ਰਭੂ ਦੇ ਚਰਨਾਂ ਦਾ ਆਸ਼ੀਰਵਾਦ ਲੈਂਦੇ ਆ। ਔਰ ਅੱਜ ਦੇ ਦਿਨ ਉੱਤੇ ਅਸੀਂ ਸਾਰੇ ਸ਼ਹਿਰ ਵਾਸੀ ਇੱਥੇ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਕਰਨ ਲਈ ਪਹੁੰਚਿਆ ਕਿ ਹੇ ਪ੍ਰਭੂ, ਸਾਡੇ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਈ, ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਈ। ਔਰ ਮੈਂ ਫੇਰ ਇੱਕ ਵਾਰੀ ਪ੍ਰਭੂ ਸ਼੍ਰੀ ਪਰਸ਼ੂਰਾਮ ਜੀ ਮਹਾਰਾਜ ਜੀ ਦੇ ਦੀ ਜਯੰਤੀ ਉੱਤੇ ਸਾਰੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਜੈ ਸ਼੍ਰੀ।
ਹਾਂਜੀ, ਨੰਦੀਪਾਲ ਬਾਂਸਲ ਜੀ, ਕੀ ਕਹਿਣਾ ਤੁਹਾਡਾ? ਪਰਸ਼ੂਰਾਮ ਜੀ ਇੱਕ ਸ਼ਿਵ ਜੀ ਦੇ ਪੱਕੇ ਭਗਤ ਹੋਏ ਆ, ਪੂਰਨ ਭਗਤ ਹੋਏ ਆ ਤੇ ਅੱਜ ਉਹਨਾਂ ਦੀ ਜਯੰਤੀ ਮਨਾਈ ਜਾ ਰਹੀ ਹੈ।
ਪਹਿਲਾਂ ਤਾਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਪਰਸ਼ੂਰਾਮ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਪਰਸ਼ੂਰਾਮ ਜੀ ਸਾਡੇ ਵਿਸ਼ਨੂੰ ਅਵਤਾਰ, ਜਿਹੜੇ ਕਿ ਪੰਜਵੇਂ ਅਵਤਾਰ ਵਿਸ਼ਨੂੰ ਦੇ ਔਰ ਸਦਾ ਅਮਰ ਅਕਸ਼ੈ ਤ੍ਰਿਤੀਆ ਦੇ ਜਨਮ ਹੈ। ਮਾਤਾ ਰੇਣੁਕਾ ਜੀ ਦੇ ਗਰਭ ਤੇ ਉਹਨਾਂ ਨੇ ਜਨਮ ਲਿਆ। ਪਿਤਾ ਜਗਦਗਨੀ ਜੀ ਨੂੰ ਔਰ ਮਾਤਾ ਰੇਣੁਕਾ ਜੀ ਨੂੰ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਜਿਹੜੇ ਸਾਡੇ ਪਰਸ਼ੂਰਾਮ ਜੀ, ਤੁਸੀਂ ਦੱਸਿਆ ਸ਼ਿਵ ਜੀ ਦੇ ਬਹੁਤ ਹੀ ਅੰਨਿਆ ਅੰਨਿਆ ਭਗਤ, ਉਹਨਾਂ ਨੇ ਜਦੋਂ ਰਾਮਚੰਦਰ ਜੀ ਦਾ ਵਿਆਹ ਸੀਤਾ ਦੇ ਨਾਲ ਹੋਣ ਲੱਗਿਆ, ਸਵੰਬਰ ਰਚਿਆ, ਪਰਸ਼ੂਰਾਮ ਜੀ ਉੱਥੇ ਆਏ ਆਪਣਾ ਪਰਸਾ ਲੈ ਕੇ। ਰਾਮਚੰਦਰ ਜੀ ਗੱਲ, ਲਕਸ਼ਮਣ ਜੀ ਗੱਲ ਕੁਛ ਵਾਰਤਾਲਾਪ ਹੋਈ ਤਾਂ ਰਾਮਚੰਦਰ ਜੀ ਨੇ ਵੀ ਉਹਨਾਂ ਨੂੰ ਨਤਮਸਤਕ ਹੋ ਕੇ ਪ੍ਰਣਾਮ ਕਰਿਆ। ਪਰਸ਼ੂਰਾਮ ਜੀ ਸਾਡੇ ਯਾਨੀ ਕਿ ਤਿੰਨਾਂ ਯੁੱਗਾਂ ਦੇ ਵਿੱਚ ਅੱਜ ਵੀ ਬਿਰਾਜਮਾਨ ਹੈ। ਪਰਸ਼ੂਰਾਮ ਜੀ ਹਮੇਸ਼ਾ ਸਾਡੇ ਨਾਲ ਹੈ ਔਰ ਉਹਨਾਂ ਦਾ ਹਮੇਸ਼ਾ ਆਸ਼ੀਰਵਾਦ ਆ ਸ਼ਹਿਰ ਵਾਸੀਆਂ ਦੇ ਉੱਪਰ, ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਰਹੇ। ਅੱਜ ਇਸ ਮੰਦਿਰ ਦੇ ਵਿੱਚ ਆਏ, ਪਰਸ਼ੂਰਾਮ ਮੰਦਿਰ ਦੇ ਵਿੱਚ ਸੁਨੀਲ ਕੁਮਾਰ ਸੇਸਾ ਜੀ ਪ੍ਰਧਾਨ ਔਰ ਸਾਰੀ ਮੰਡਲ ਮੰਡਲੀ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਸਾਰਿਆਂ ਨੂੰ। ਜੈ ਹਿੰਦ।
ਪੰਕਜ ਜੀ, parshuramjayanti ਮਨਾਈ ਜਾ ਰਹੀ ਹੈ, ਆਪਾਂ ਨੂੰ ਪਤਾ ਵੀ ਪੂਰੇ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਆ। ਕੁਰਾਲੀ ਸ਼ਹਿਰ ਦੇ ਸਿੰਘਪੁਰਾ ਰੋਡ ਤੇ ਜੋ ਪਰਸ਼ੂਰਾਮ ਮੰਦਿਰ ਹੈ, ਇੱਥੇ ਵੀ ਅੱਜ ਤੁਸੀਂ ਇੱਥੇ ਆਏ ਹੋ ਤੇ ਬੜੀ ਸ਼ਰਧਾ ਨਾਲ ਭਗਤ ਇੱਥੇ ਕੀਰਤਨ ਵੀ ਕਰ ਰਹੇ ਨੇ। ਤੇ ਪਰਸ਼ੂਰਾਮ ਜੀ ਇੱਕ ਐਸੇ ਇਨਸਾਨ ਸਨ ਜੋ ਸ਼ਿਵਜੀ ਜੀ ਦੇ ਪੂਰਨ ਭਗਤ ਸਨ ਤੇ ਸ਼ਿਵ ਧਨੁਸ਼ ਤੋੜਨ ਤੇ ਬਾਅਦ ਵੀ ਉਹਨਾਂ ਨੂੰ ਬੜਾ ਗੁੱਸਾ ਆਇਆ ਸੀਗਾ ਤੇ ਉੱਥੇ ਵਾਰਤਾਲਾਪ ਵੀ ਹੋਈ ਸੀ।
ਸਭ ਤੋਂ ਪਹਿਲਾਂ ਤਾਂ ਮੈਂ ਪਰਸ਼ੂਰਾਮ ਜੀ ਦੇ ਅਵਤਰਨ ਦਿਵਸ ਦੀ ਅਤੇ ਅਕਸ਼ੈ ਤ੍ਰਿਤੀਆ ਦੀ ਇਸ ਪਾਵਨ ਦਿਨ ਦੀ ਸਾਰੇ ਹੀ ਨਗਰ ਨਿਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ।
ਜਿਹੜੀ ਰੌਣਕਾਂ ਕੁਰਾਲੀ ਸ਼ਹਿਰ ਦੇ ਅੰਦਰ ਪਰਸ਼ੂਰਾਮ ਮੰਦਿਰ ਤੇ ਅੱਜ ਲੱਗੀ ਹੋਈ ਹੈ, ਇਹੀ ਰੌਣਕਾਂ ਅੱਜ ਪੂਰੇ ਦੇਸ਼ 'ਚ ਮਨਾਈ ਜਾ ਰਹੀਆਂ ਨੇ। ਪਰਸ਼ੂਰਾਮ ਜੀ ਦਾ ਜਿਹੜਾ ਅਵਤਰਨ ਦਿਵਸ ਹੈ, ਇਹ ਸਾਡੇ ਵਾਸਤੇ ਇੱਕ ਸਿੱਖਿਆ ਦਾ ਵੀ ਪਾਤਰ ਹੈ, ਸੋ ਸਰੋਤ ਹੈ ਤੇ ਸਾਡੇ ਵਾਸਤੇ ਇੱਕ ਸ਼ਰਧਾ ਦਾ ਵੀ ਸਰੋਤ ਹੈ, ਕਿਉਂਕਿ ਇਹ ਦਿਨ ਜਿਹੜਾ ਹੈ ਇਹ ਨਾ ਕਿ ਸਿਰਫ ਬ੍ਰਾਹਮਣ ਸਮਾਜ ਵਾਸਤੇ ਬਲਕਿ ਪੂਰੇ ਦੇਸ਼ ਵਾਸਤੇ ਇੱਕ ਮੈਸੇਜ ਲੈ ਕੇ ਆਉਂਦਾ ਹੈ ਕਿ ਅਗਰ ਅਸੀਂ ਇੱਕ ਭਗਤ ਦੇ ਨਾਤੇ ਕਿਸੇ ਨੂੰ ਸੰਨ ਇੱਕ ਸੰਨਿਆਸੀ ਬਣ ਕੇ ਜਾਂ ਮਹਾਤਮਾ ਬਣ ਕੇ ਅਗਰ ਉਪਦੇਸ਼ ਦੇ ਸਕਦੇ ਹਾਂ ਤਾਂ ਸ਼ਸਤਰ ਵੀ ਚਲਾਉਣਾ ਜਾਣਦੇ ਹਾਂ ਅਸੀਂ। ਇਹ ਸਿੱਖਿਆ ਉਹ ਸਾਨੂੰ ਦੇ ਕੇ ਗਏ ਨੇ ਕਿ ਟਾਈਮ ਆਨੇ ਤੇ ਸ਼ਾਸਤਰ ਤੇ ਸ਼ਸਤਰ ਦੋਨੋਂ ਕੰਮ ਲੈਣਾ ਚਾਹੀਦਾ ਹੈ। ਇਹੀ ਉਹ ਸਿੱਖਿਆ ਦੇ ਕੇ ਗਏ ਨੇ। ਮੈਂ ਫੇਰ ਇੱਕ ਵਾਰ ਸਾਰੇ ਨਗਰ ਨਿਵਾਸੀਆਂ ਨੂੰ ਇਸ ਪਾਵਨ ਦਿਵਸ ਦੀ ਬਹੁਤ ਬਹੁਤ ਵਧਾਈਆਂ ਦੇਣਾ। ਜੈ ਸ਼੍ਰੀ ਰਾਮ।
ਸਰਦਾਰ ਗੁਰਪ੍ਰਤਾਪ ਸਿੰਘ ਪਟਿਆਲਾ ਜੀ, parshuram jayanti ਜੋ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਹੈ, ਅੱਜ ਸਿੰਘਪੁਰਾ ਰੋਡ ਕੁਰਾਲੀ ਦੇ ਵਿੱਚ ਪਰਸ਼ੂਰਾਮ ਮੰਦਿਰ ਹੈ, ਇੱਥੇ ਵੀ ਅੱਜ ਮਨਾਈ ਜਾ ਰਹੀ ਹੈ ਤੇ ਤੁਸੀਂ ਵੀ ਸ਼ਿਰਕਤ ਕੀਤੀ ਹੈ। ਪਰਸ਼ੂਰਾਮ ਜੀ ਇੱਕ ਐਸੇ ਭਗਵਾਨ ਹੋਏ ਆ ਜੋ ਸ਼ਿਵ ਜੀ ਦਾ ਬਹੁਤ ਵੱਡੇ ਭਗਤ ਸਨ।
ਦੇਖੋ, ਸਭ ਤੋਂ ਪਹਿਲਾਂ ਅੱਜ ਦੇ ਸ਼ੁਭ ਦਿਹਾੜੇ ਤੇ ਸਮੂਹ ਹਲਕਾ ਖਰੜ ਵਾਸੀਆਂ ਨੂੰ, ਕੁਰਾਲੀ ਵਾਸੀਆਂ ਨੂੰ ਬਹੁਤ ਸਾਰੀ ਵਧਾਈ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਐਤਕੀ ਵੀ ਮਨਾਈ ਜਾ ਰਹੀ ਹੈ। ਅਸੀਂ ਕਿਸਮਤ ਵਾਲੇ ਹਾਂ ਵੀ ਸਾਨੂੰ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਮੇਰੇ ਨਾਲ ਸਾਡੇ ਛੋਟੇ ਭਰਾ ਖੜੇ ਨੇ ਜੋ ਕਿ ਰਾਮਲੀਲਾ ਦੇ ਵਿੱਚ ਪਰਸ਼ੂਰਾਮ ਜੀ ਦਾ ਰੋਲ ਵੀ ਨਿਭਾਉਂਦੇ ਨੇ ਤੇ ਹਮੇਸ਼ਾ ਹੀ ਸਾਰੇ ਸਮਾਜ ਵੱਲੋਂ ਮੈਨੂੰ ਬ- ਬਹੁਤ ਪਿਆਰ, ਇੱਜ਼ਤ ਮਾਨ ਤੇ ਸ- ਸਨਮਾਨ ਬਖਸ਼ਿਆ ਜਾਂਦਾ। ਮੈਂ ਸਦਾ ਹੀ ਇਹਨਾਂ ਦਾ ਰਿਣੀ ਰਹੂੰਗਾ ਤੇ ਇੱਕ ਵਾਰ ਫੇਰ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਪਰਸ਼ੂਰਾਮ ਜਯੰਤੀ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।
ਤੇ ਇੱਕ ਹੋਰ ਅੱਜ ਜੋ ਸ਼ਾਮ ਪ੍ਰੇਮੀ ਮੰਡਲ ਹੈ, ਜਿਨ੍ਹਾਂ ਦੇ ਵੱਲੋਂ ਸਤਾਰਾਂ ਮਈ ਨੂੰ ਦੁਸਹਿਰਾ ਗਰਾਊਂਡ ਦੇ ਵਿੱਚ ਏਕ ਸ਼ਾਮ ਖਾਟੂ ਵਾਲੇ ਕੇ ਨਾਮ ਪ੍ਰੋਗਰਾਮ ਕੀਤਾ ਜਾ ਰਿਹਾ, ਇਹ ਕਾਰਡ ਵੀ ਅੱਜ ਤੁਹਾਡੇ ਹੱਥ ਦੇ ਵਿੱਚ ਪਹੁੰਚ ਚੁੱਕਿਆ ਹੈ, ਕੀ ਕਹਿਣਾ?
ਦੇਖੋ, ਇਹ ਅੱਜ ਕਾਰਡ ਇੱਥੇ ਦੇ ਕੇ ਇਹਨਾਂ ਨੇ ਇਨਵਾਈਟ ਕੀਤਾ ਤੇ ਬਹੁਤ ਸੋਹਣਾ ਉਪਰਾਲਾ ਹੈ। ਦੁਸ਼ਹਿਰਾ ਗਰਾਊਂਡ ਕੁਰਾਲੀ ਵਿਖੇ ਕਰਨ ਜਾ ਰਹੇ ਨੇ ਏਕ ਸ਼ਾਮ ਖਾਟੂ ਵਾਲੇ ਕੇ ਨਾਮ, ਤੇ ਇਹਦੇ ਵਿੱਚ ਬੜੇ ਮੈਂ ਦੱਸ ਦਿਖਾਉਣਾ ਚਾਹੂੰਗਾ ਵੀ ਚੰਗੇ ਕਲਾਕਾਰ ਨੇ ਜਿਹੜੇ ਅੰਜਲੀ ਦਿਵੇਦੀ ਜੀ ਤੇ ਕੁਮਾਰ ਗੌਰਵ ਜੀ, ਇਹ ਆ ਰਹੇ ਨੇ ਸੰਗਤਾਂ ਦੇ ਵਿੱਚ ਭੇਟਾਂ ਗਾ ਕੇ ਤੇ ਪ੍ਰਭੂ ਦੀ ਭਗਤੀ ਦੇ ਵਿੱਚ ਸੰਗਤ ਨੂੰ ਲੀਨ ਕਰਨ ਦੇ ਲਈ। ਤੇ ਆਪਾਂ ਸਾਰੇ ਹੁੰਮ ਹੁਮਾ ਕੇ ਪਹੁੰਚੀਏ ਤੇ ਇਸ ਅਵਸਰ ਦਾ ਆਨੰਦ ਮਾਣੀਏ ਤੇ ਪਰਮਾਤਮਾ ਦੀਆਂ ਬਲੇਸਿੰਗਸ ਤੇ ਆਸ਼ੀਰਵਾਦ ਲਈਏ। ਧੰਨਵਾਦ।
ਗੋਪੀ ਰਾਣਾ ਜੀ, ਪਰਸ਼ੂਰਾਮ ਜਯੰਤੀ ਮਨਾਈ ਜਾ ਰਹੀ ਆ, ਤੁਸੀਂ ਵੀ ਪਰਸ਼ੂਰਾਮ ਜੀ ਦਾ ਇੱਕ ਕਿਰਦਾਰ ਨਿਭਾਉਂਦੇ ਹੋ ਰਾਮਲੀਲਾ ਦੇ ਵਿੱਚ, ਕੀ ਕਹਿਣਾ ਤੁਹਾਡਾ ਪਰਸ਼ੂਰਾਮ ਜੀ?
ਔਰ ਸਭ ਤੋਂ ਪਹਿਲਾਂ ਮੈਂ A DHIMAN CHANNEL ਜੀ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਜੋ ਵੱਖ-ਵੱਖ ਜਗ੍ਹਾ 'ਤੇ ਆਪਣਾ ਲਾਈਵ ਟੈਲੀਕਾਸਟ ਦਿਖਾਉਂਦੇ ਨੇ ਔਰ ਸਭ ਸਭ ਦੇ ਨਾਲ ਰੂਬਰੂ ਹੁੰਦੇ ਨੇ। ਤੇ ਮੈਂ ਸਭ ਤੋਂ ਪਹਿਲਾਂ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੀ ਸ਼ੁਭਕਾਮਨਾ ਦੇਣਾ ਚਾਹੂੰਗਾ ਰਾਮਲੀਲਾ ਕਮੇਟੀ ਕੰਨੀ ਤੋਂ। ਔਰ ਪਰਸ਼ੂਰਾਮ ਜੀ ਜੋ ਹੈ ਅੱਜ ਦੇ ਟਾਈਮ 'ਚ ਚਿਰੰਜੀਵੀ ਹੈ, ਜਿੱਥੇ ਆਪਣੇ ਰੇਣੂਕਾ ਜੀ ਹੈ, ਰੇਣੂਕਾ ਜੀ ਅੱਜ ਕਹਿੰਦੇ ਆ, ਉੱਥੇ ਦੇ ਵਾਸੀ ਕਹਿੰਦੇ ਨੇ ਕਿ ਅੱਜ ਵੀ ਪਰਸ਼ੂਰਾਮ ਜੀ ਉੱਥੇ ਵਿਰਾਜਮਾਨ ਹੈ। ਤੇ ਮੈਂ ਪਰਸ਼ੂਰਾਮ ਜੀ ਦਾ ਰੋਲ ਕਰਦਾ ਹਾਂ। ਮੇਰੇ ਪਰਸ਼ੂਰਾਮ ਜੀ ਦੀ, ਭਗਵਾਨ ਜੀ ਦੀ ਮੇਰੇ ਪਰ ਬਹੁਤ ਕਿਰਪਾ ਹੈ। ਉਹ ਜਦ ਵੀ ਮੈਂ ਜਦ ਰੋਲ ਕਰਨਾ ਹੁੰਦਾ ਹੈ, ਮੈਂ ਪਰਸ਼ੂਰਾਮ ਜੀ ਦੇ ਉਰੇ ਨਤਮਸਤਕ ਹੁੰਦਾ ਹੈ, ਉਰੇ ਤੇ ਇਜਾਜ਼ਤ ਲੈਂਦਾ ਹੈ, ਪਰਸ਼ੂਰਾਮ ਜੀ ਦੇ ਰੂਲਸ ਜੋ ਹੁੰਦੇ ਆ ਫੋਲੋ ਕਰਦਾ ਹੈ। ਤੇ ਔਰ ਰਾਮਲੀਲਾ ਕਮੇਟੀ ਕੰਨੀ ਤੋਂ ਪਰਸ਼ੂਰਾਮ ਜੀ ਦਾ ਜੋ ਹੈ ਆਯੋਜਨ ਕਰਿਆ ਜਾਂਦਾ ਹੈ। ਔਰ ਅੱਜ ਸ਼ਾਮ ਪ੍ਰੇਮੀ ਮੰਡਲ ਕੰਨੀ ਤੋਂ ਇਹ ਕਾਰਡ ਰਿਲੀਜ਼ ਕਰੇ ਗਏ ਨੇ ਜੀ। ਔਰ ਦੁਸ਼ਹਿਰੇ ਗਰਾਊਂਡ 'ਚ ਸਤਾਰਾਂ ਮਈ ਨੂੰ ਇਹ ਸ਼ਾਮ ਪ੍ਰੇਮੀ ਮੰਡਲ ਕੰਨੀ ਤੋਂ ਜਾਗਰਣ ਕਰਾਇਆ ਜਾ ਰਿਹਾ ਹੈ ਔਰ ਬੜਾ ਹੀ ਹੁਮ ਹੁਮਾ ਕੇ ਬੰਦੇ ਪਹੁੰਚੇ ਉਰੇ ਦੁਸ਼ਹਿਰੇ ਗਰਾਊਂਡ 'ਚ। ਇਹ ਸਭ ਤੋਂ ਬੜਾ ਜੋ ਖਾਟੂ ਸ਼ਾਮ ਜੀ ਦਾ ਪ੍ਰੋਗਰਾਮ ਕਰਾਉਂਦੇ ਨੇ ਸ਼ਾਮ ਪ੍ਰੇਮੀ ਮੰਡਲ, ਇਹਨਾਂ ਤੇ ਖਾਟੂ ਸ਼ਾਮ ਜੀ ਦੀ ਬਹੁਤ ਕਿਰਪਾ ਹੈ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੂੰਗਾ ਕਿ ਸ਼ਾਮ ਪ੍ਰੇਮੀ ਮੰਡਲ ਕੰਨੀ ਤੋਂ ਛੱਪਨ ਪ੍ਰਕਾਰ ਦੇ ਪ੍ਰਸ਼ਾਦ ਤੇ ਪਲੱਸ ਵਰਸ਼ਾ, ਇੱਤਰ ਦੀ ਵਰਸ਼ਾ, ਫੁੱਲਾਂ ਦੀ ਵਰਸ਼ਾ ਵੀ ਕਰਾਈ ਜਾਂਦੀ ਹੈ। ਤੇ ਸ਼ਾਮ ਪ੍ਰੇਮੀ ਮੰਡਲ ਕੰਨੀ ਤੋਂ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜੋ ਕਿ ਗਾਇਕ ਜੋ ਗਾਇਕ ਆ ਰਹੇ ਹੈ ਜੀ ਅੰਜਲੀ ਤ੍ਰਿਵੇਦੀ ਜੀ ਔਰ ਗੁਣਕਾਰ ਕਰਤਾ ਕੁਮਾਰ ਗੌਰਵ ਜੀ, ਜੋ ਦੁਸ਼ਹਿਰੇ ਗਰਾਊਂਡ 'ਚ ਤੁਹਾਡੇ ਸਾਹਮਣੇ ਪ੍ਰਸਤੁਤ ਹੋਣਗੇ ਔਰ ਖਾਟੂ ਸ਼ਾਮ ਜੀ ਦੇ ਭਜਨ ਨਾਲ ਨਿਹਾਲ ਕਰਾਂਗੇ। ਔਰ ਮੈਂ ਆਈ ਤੁਹਾਡੇ ਨਾਲ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਰੇ ਹੁਮ ਹੁਮਾ ਕੇ ਪਹੁੰਚੋ ਔਰ ਰਾਮਲੀਲਾ ਕਮੇਟੀ ਕੰਨੀ ਤੋਂ ਪਰਸ਼ੂਰਾਮ ਜੀ ਜਨਮ ਉਤਸਵ ਦੀ ਬਹੁਤ ਬਹੁਤ ਸ਼ੁਭਕਾਮਨਾਏਂ ਜੀ। ਜੈ ਸ਼੍ਰੀ ਰਾਮ।
ਕੰਗ ਸਾਹਿਬ, ਅੱਜ ਜੋ parshuram jayanti ਪੂਰੇ ਵਿਸ਼ਵ ਵਿੱਚ ਮਨਾਈ ਜਾ ਰਹੀ ਹੈ ਤੇ ਕੁਰਾਲੀ ਦੇ ਵਿੱਚ ਵੀ ਮਨਾਈ ਜਾ ਰਹੀ ਹੈ, ਤੁਸੀਂ ਵੀ ਇੱਥੇ ਨਤਮਸਤਕ ਹੋਏ ਹੋ।
ਇਹ ਦੇਸ਼ ਵਿੱਚ ਭਗਵਾਨ ਪਰਸ਼ੂਰਾਮ ਜੀ ਦੀ ਜੋ ਇਹ ਅੱਜ ਦੀ ਯਾਦ ਮਨਾਈ ਜਾ ਰਹੀ ਹੈ, ਬਹੁਤ ਵੱਡੀ ਗੱਲ ਹੈ। ਮੈਂ ਇਸ ਜਗ੍ਹਾ 'ਤੇ ਸਿੰਘਪੁਰਾ ਰੋਡ 'ਤੇ ਲੰਬੇ ਸਮੇਂ ਤੋਂ ਪੰਡਿਤ ਜੀ ਸ਼ੇਖਰ ਜੀ, ਸੁਨੀਲ ਜੀ, ਹੋਰ ਸਾਥੀਆਂ ਦੇ ਪ੍ਰੇਰਨਾ ਸਦਕਾ ਆਉਂਦਾ ਰਿਹਾ, ਅੱਜ ਵੀ ਆਇਆ। ਮੈਂ ਮੰਦਿਰ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਆਲੀਸ਼ਾਨ ਮੰਦਿਰ ਬਣਾਇਆ, ਲੰਗਰ ਹਾਲ ਬਣਾਇਆ। ਔਰ ਮੈਂ ਪਰਸੋਂ ਭਗਵਾਨ ਸਾਹਮਣੇ ਪ੍ਰਾਰਥਨਾ ਕਰਦਾ ਕਿ ਪ੍ਰਮਾਤਮਾ ਸਾਰੇ ਸੰਸਾਰ ਸੁੱਖ ਸ਼ਾਂਤੀ ਵਰਤੇ ਔਰ ਸਭ ਨੂੰ ਤਰੱਕੀ ਬਖਸ਼ੇ। ਔਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਰਾ ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਹਮੇਸ਼ਾ ਇਸ ਮੰਦਿਰ ਵਾਸਤੇ, ਇਲਾਕੇ ਵਾਸਤੇ ਕੰਮ ਕਰਦੇ ਰਹੀਏ।
ਰੂੜਾ ਜੀ, ਸ਼ਾਮ ਪ੍ਰੇਮੀ ਮੰਡਲ ਦੇ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਏਕ ਸ਼ਾਮ ਖਾਟੂ ਬਾਬਾ ਕੇ ਨਾਮ ਦੁਸਹਿਰਾ ਗਰਾਊਂਡ ਕੁਰਾਲੀ ਦੇ ਵਿੱਚ ਸਤਾਰਾਂ ਮਈ ਨੂੰ ਮਨਾਈ ਜਾ ਰਹੀ ਹੈ, ਸੋ ਇਹਨਾਂ ਦੇ ਵੱਲੋਂ ਅੱਜ ਕਾਰਡ ਵੀ ਭੇਂਟ ਕੀਤਾ ਗਿਆ ਤੁਹਾਨੂੰ।
ਇਹਨਾਂ ਨੇ ਅੱਜ ਜਿਹੜਾ ਇਹ ਕਾਰਡ ਦਾ ਜਿਹੜਾ ਸ਼ਾਮ ਸ਼੍ਰੀ ਸ਼ਾਮ ਸੰਕੀਰਤਨ ਏਕ ਸ਼ਾਮ ਖਾਟੂ ਵਾਲੇ ਕੇ ਨਾਮ ਅੱਜ ਇਹ ਕਾਰਡ ਰਿਲੀਜ਼ ਕੀਤਾ ਗਿਆ, ਜਿਹੜਾ ਕਿ ਸ਼ਨੀਵਾਰ ਸਤਾਰਾਂ ਮਈ ਵੀਹ ਸੌ ਪੱਚੀ ਨੂੰ ਦੁਸਹਿਰਾ ਗਰਾਊਂਡ ਦੇ ਅੰਦਰ ਕੁਰਾਲੀ ਸਮੇਂ ਰਾਤਰੀ ਸਾਢੇ ਸੱਤ ਵਜੇ ਤੋਂ ਸ਼ਾਮ ਸ੍ਰੀ ਸ਼ਾਮ ਇੱਛਾ ਤੱਕ ਇਹ ਪ੍ਰੋਗਰਾਮ ਕੀਤਾ ਜਾਂਦਾ। ਇਹ ਹਰ ਸਾਲ ਇਸ ਜਿਹੜਾ ਸਾਡਾ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਹੈ, ਹਰ ਸਾਲ ਕਰਵਾਇਆ ਜਾਂਦਾ, ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਇਆ ਜਾਂਦਾ, ਬਹੁਤ ਹੀ ਪ੍ਰੇਮ ਪਿਆਰ ਨਾਲ ਇਹ ਪ੍ਰੋਗਰਾਮ ਕਰਾਇਆ ਜਾਂਦਾ। ਤੋ ਇਹਨਾਂ ਨੇ ਲਿਖਿਆ ਉੱਤੇ, ਕਹਿੰਦਾ अगर तेरा सहारा ना होता तो सुंदर संसार हमारा ना होता, तूफानों की तबाही में गुल हो जाते अगर सिर पे हाथ तुम्हारा ना होता। कहता हारे का सहारा खाटू श्याम हमारा। और ये श्री श्याम जी के नाम ये भजन संध्या जो हो रही है, सभी इलाका निवासियों को, कुराली निवासियों को निवेदन है कि वो इस प्रोग्राम में बढ़ चढ़ के हिस्सा लें और इन बच्चों का हौसला अफजाई करें। नमस्कार।
ਰਾਜਨ ਜੀ, ਸੋ ਇਹਨਾਂ ਦੇ ਜੋ ਸ਼ਾਮ ਪ੍ਰੇਮੀ ਮੰਡਲ ਹੈ, ਸਾਰੇ ਮੰਡਲ ਦੇ ਵੱਲੋਂ ਇਹ ਦੂਸਰਾ ਜੋ ਆਪਣਾ ਖਾਟੂ ਸ਼ਾਮ ਜੀ ਦੀ ਸ਼ਾਮ ਕਰਵਾਈ ਜਾ ਰਹੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਸ਼੍ਰੀ ਖਾਟੂ ਸ਼ਾਮ ਜੀ ਦੇ ਦਾ ਸੰਕੀਰਤਨ ਹੋ ਰਿਹਾ ਹੈ ਜੀ, ਔਰ ਬਹੁਤ ਹੀ ਇਹ ਹਰ ਸਾਲ ਦੀ ਤਰ੍ਹਾਂ ਸੰਗਤ ਨੂੰ ਕੀਰਤਨ ਦਾ ਲਾਹਾ ਦਵਾਉਂਦੇ ਆ। ਬਹੁਤ ਵਧੀਆ ਉਪਰਾਲਾ ਹੈ ਜੀ, ਪ੍ਰਭੂ ਨਾਲ ਜੋੜਨ ਦਾ ਸੰਗਤ ਨੂੰ ਇੱਕ ਇਹ ਬਹੁਤ ਵਧੀਆ ਘੜੀ ਹੁੰਦੀ ਹੈ। ਔਰ ਮੈਂ ਤਾਂ ਬੇਨਤੀ ਕਰਾਂਗਾ ਕਿ ਸਾਰੇ ਇਸ ਘੜੀ ਦਾ ਲਾਹਾ ਲਓ ਜੀ। ਜੈ ਖਾਟੂ ਸ਼ਾਮ ਜੀ ਮਹਾਰਾਜ।
ਇਹ ਦੂਸਰਾ ਜੋ ਏਕ ਸ਼ਾਮ ਖਾਟੂ ਵਾਲ, ਇਸ ਦਾ ਕਾਰਡ ਵੀ ਤੁਹਾਡੇ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ, ਕੀ ਕਹੋ?
ਦੇਖੋ, ਸ਼੍ਰੀ ਸ਼ਿਆਮ ਅ, ਪ੍ਰੇਮੀ ਮੰਡਲ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਇਹਨਾਂ ਦਾ ਜਿਹੜਾ ਜਾਗਰਣ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਉਸ ਜਾਗਰਣ ਦੀ ਜਿਹੜੀ ਪੋਜ਼ਿਟਿਵਿਟੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਉੱਥੇ ਜਾ ਕੇ ਲੱਗਦਾ ਕਿ ਖਾਟੂ ਸ਼ਾਮ ਜੀ ਸਾਕਸ਼ਾਤ ਉੱਥੇ ਬਿਰਾਜਮਾਨ ਹੈ। ਜਿਹੜਾ ਪਿਛਲੇ ਜਾਗਰਣ 'ਚ ਵੀ ਮਹਾਰਾਜ ਦੀ ਕਿਰਪਾ ਹੋਈ ਸੀ, ਉੱਥੇ ਜਾ ਕੇ ਹਾਜ਼ਰੀ ਲਵਾਈ ਸੀ ਤੇ ਉਹ ਅੱਜ ਵੀ ਉਹ ਜਿਹੜਾ ਸੀਨ ਹੈ ਉਹ ਦਿਮਾਗ ਦੇ ਵਿੱਚ ਘੁੰਮ ਰਿਹਾ ਹੈ ਤੇ ਬਹੁਤ ਹੀ ਅ, ਪ੍ਰੇਮ ਪਿਆਰ ਦੇ ਗੱਲ ਇਹ ਪ੍ਰੋਗਰਾਮ ਸਾਰਾ ਕਰਵਾਉਂਦੇ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਸਾਰੇ ਆਪਣੇ ਕੰਮਕਾਰ ਛੱਡ ਕੇ ਆਪਣੇ ਸਤਾਰਾਂ ਮਈ ਨੂੰ ਸ਼੍ਰੀ ਸ਼ਾਮ ਜਾਗਰਣ ਦੇ ਵਿੱਚ ਸ਼੍ਰੀ ਸ਼ਾਮ ਦੀ ਇੱਕ ਇੱਕ ਸ਼ਾਮ ਖਾਟੂ ਵਾਲੇ ਕੇ ਨਾਮ ਸੰਕੀਰਤਨ ਆਪਣੇ ਕੀਰਤਨ ਦੇ ਵਿੱਚ ਹਾਜ਼ਰੀ ਉਹ ਲਾਇਓ ਤੇ ਆਪਣੀ ਮਨੋਕਾਮਨਾ ਤੁਹਾਡੀਆਂ ਸਾਰੀਆਂ ਉੱਥੇ ਪੂਰੀਆਂ ਹੋਣਗੀਆਂ। ਤੋ ਸਾਰੀ ਸੰਗਤ ਨੂੰ ਸ਼੍ਰੀ ਖਾਟੂ ਵਾਲੇ ਕੀ ਜੈ, ਸ਼੍ਰੀ ਸ਼ਾਮ ਕੀ ਜੈ।
ਮੈਂ ਦੇਖਣੇ ਵਰਿੰਦਾਵਨ ਜਾਣਾ ਹੋ ਜਾਣਾ, ਹੋਰਾ ਵੇ ਦੋ ਪੰਖ ਦੇ ਦੇ ਆਪਣੇ, ਹੋਰਾ ਵੇ ਦੋ ਪੰਖ ਦੇ ਦੇ ਆਪਣੇ, ਹੋਰਾ ਵੇ ਦੋ ਪੰਖ ਦੇ ਦੇ ਆਪਣੇ, ਹੋਰਾ ਵੇ ਦੋ ਪੰਖ ਦੇ ਦੇ ਆਪਣੇ। ਮੈਂ ਉੱਡੇ ਉੱਡੇ ਵਰਿੰਦਾਵਨ ਜਾਣਾ ਹੋ ਜਾਣਾ, ਮੈਂ ਉੱਡੇ ਉੱਡੇ ਵਰਿੰਦਾਵਨ ਜਾਣਾ ਹੋ ਜਾਣਾ। ਹੋਰਾ ਵੇ ਦੋ ਪੰਖ ਦੇ ਦੇ ਆਪਣੇ, ਹੋਰਾ ਵੇ ਦੋ ਪੰਖ ਦੇ ਦੇ ਆਪਣੇ।
ਵੇ ਦੋ ਪੰਖ ਦੇ ਦੇ ਆਪਣੇ,
ਮੋਰਾ ਵੇ ਦੋ ਪੰਖ ਦੇ ਦੇ ਆਪਣੇ।
ਸ਼ਾਮਾ ਵੇ ਤੇਰੀਆਂ ਗੋਪੀਆਂ ਬੜੀਆਂ ਸੋਹਣੀਆਂ,
ਸ਼ਾਮਾ ਵੇ ਤੇਰੀਆਂ ਗੋਪੀਆਂ ਬੜਾ ਸੋਹਣੀਆਂ,
ਸ਼ਾਮਾ ਵੇ ਤੇਰੀਆਂ ਗੋਪੀਆਂ ਬੜੀਆਂ ਸੋਹਣੀਆਂ,
ਸ਼ਾਮਾ ਵੇ ਤੇਰੀਆਂ ਗੋਪੀਆਂ ਬੜੀਆਂ ਸੋਹਣੀਆਂ।
ਮੈਂ ਦੇਖਣੇ ਬ੍ਰਿੰਦਾਵਨ ਜਾਣਾ ਹੋ ਜਾਣਾ,
ਮੈਂ ਵੇਖਣੇ ਵਰਿੰਦਾਵਨ ਜਾਣਾ ਹੋ ਜਾਣਾ,
ਮੈਂ ਦੇਖਣੇ ਬ੍ਰਿੰਦਾਵਨ ਜਾਣਾ ਹੋ ਜਾਣਾ,
ਮੈਂ ਦੇਖਣੇ ਵਰਿੰਦਾਵਨ ਜਾਣਾ ਹੋ ਜਾਣਾ।
ਮੋਰਾ ਵੇ ਦੋ ਪੰਖ ਦੇ ਦੇ ਆਪਣੇ, ਮੋਰਾ ਵੇ ਦੋ ਪੰਖ ਦੇ ਦੇ ਆਪਣੇ, ਮੈਂ ਉੱਡ ਉੱਡ ਬ੍ਰਿੰਦਾਵਨ ਜਾਣਾ ਹੋ ਜਾਣਾ, ਮੈਂ ਉੱਡ ਉੱਡ ਬ੍ਰਿੰਦਾਵਨ ਜਾਣਾ ਹੋ ਜਾਣਾ, ਮੈਂ ਉੱਡ ਉੱਡ ਬ੍ਰਿੰਦਾਵਨ ਜਾਣਾ ਹੋ ਜਾਣਾ। ਜਿਹੜਾ ਰਾਧੇ ਰਾਧੇ ਬੋਲੇ ਉਹਦੀ ਲੱਗੇ ਹਾਜ਼ਰੀ,
ਰਾਧੇ ਰਾਧੇ ਬੋਲੇ ਉਹਦੀ ਕਦੇ ਹਾਰ ਨਹੀਂ।
सत्संग में आप सभी की हाजिरी तब लगेगी, दोनों हाथ खड़े करके सभी ने बोला, ਜਿਹੜਾ ਰਾਧੇ ਰਾਧੇ ਬੋਲੇ ਉਹਦੀ ਲੱਗੇ ਹਾਜ਼ਰੀ,
ਜਿਹੜਾ ਰਾਧੇ।